ਗਾਇਸ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋਵੋਗੇ? ਤੇ ਆ ਮੈਂ ਨਾ ਬ੍ਰੈਡ ਲੱਗੀ ਆ, ਬ੍ਰੈਡਾਂ ਦੇ ਲੱਗੀ ਆ। ਮੈਂ ਕੱਲ੍ਹ ਦੇ ਆਲੂ ਅੱਜ ਮੈਂ ਉਬਾਲੇ ਸੀ ਤੇ ਸਬਜ਼ੀ ਵੀ ਉਬਾਲ ਲਏ ਮੈਂ ਆਲੂ, ਤੇ ਕੁਛ ਮੈਂ ਮਸਾਲਾ ਬਣਾ ਲਿਆ ਵਾ ਆਲੂਆਂ ਦਾ। ਤੇ ਆ ਮੈਂ ਵੇਸਣ ਪਾਇਆ ਵਾ ਤੇ ਆ ਮੈਂ ਬ੍ਰੈਡਾਂ ਨੂੰ ਲੱਗੀ ਆ ਗੋਲ ਗੋਲ ਪਕੌੜਿਆਂ ਵਾਂਗੂ ਬਣਾਉਣ ਲੱਗੀ ਆ ਵੇਸਣ ਤੇ ਬ੍ਰੈਡ ਦੇ ਆਲੂ ਪਾ ਕੇ ਰੈਸਪੀ। ਗਾਇਸ, ਹੁਣ ਮੈਂ ਮੈਦਾ ਵੇਸਣ ਰੱਖ ਲਿਆ ਵਾ ਤੇ ਹੁਣ ਮੈਂ ਇਹਦੇ ਵਿੱਚ ਮਸਾਲਾ ਲੱਗੀ ਪਾਉਣ, ਥੋੜ੍ਹੀ ਲਾਲ ਮਿਰਚ, ਨਮਕ, ਥੋੜ੍ਹੀ ਕਸਤੂਰੀ ਮੇਥੀ। ਹੁਣ ਤੁਹਾਨੂੰ ਮੈਂ ਗਾਇਸ ਘੋਲ ਕੇ ਦਿਖਾਉਂਦੀ ਆ ਵੀ ਵੇਸਣ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲਣਾ ਵਾ। ਗਾਇਸ, ਮੈਂ ਆਹ ਘੋਲ ਲਿਆ ਵੇਸਣ, ਹੁਣ ਮੈਂ ਤੁਹਾਨੂੰ ਬਣਾ ਕੇ ਇੱਥੇ ਦਿਖਾਉਂਦੀ ਆ ਬ੍ਰੈਡ ਦੇ। ਚੌਲ ਪਾ ਦੀ।
ਗਾਇਸ, ਹੁਣ ਆਪਾਂ ਇਹਨੂੰ ਕੀ ਕਰਨ ਦੇ ਪਏ ਆ ਜੀ? ਫਰਾਈ ਕਰਨ ਦੇ ਪਏ ਆ, ਡੀਪ ਫਰਾਈ। ਇਹ ਹੁਣ ਬਰਾਊਨ ਜਿਹੇ ਹੋਣਗੇ ਨਾ ਜਦੋਂ, ਲਾਈਟ ਬਰਾਊਨ ਜਿਹੇ ਕਲਰ ਦੇ, ਤੇ ਫੇਰ
ਇੱਧਰ ਇੱਧਰ ਕਰਕੇ ਗਾਇਸ ਮੈਂ ਬ੍ਰੈਡ ਵਿੱਚ ਪਾ, ਆਲੂ ਪਾ ਕੇ ਵਿੱਚ ਬ੍ਰੈਡ 'ਚ ਪਾ ਲਿਆ।
ਕਿੱਦਾਂ ਕਿੱਦਾਂ? ਪਾਣੀ ਨਾਲ ਨਹੀਂ ਨਾ?
ਨਾ, ਸੁੱਕਾ ਹੀ।
ਕਿਉਂਕਿ ਪਾਣੀ ਨਾਲ ਗਾਇਸ ਖਿੱਲਰ ਹੀ ਜਾਂਦੇ ਆ। ਵੇਖੋ, ਮੰਮੀ ਨੇ ਪਹਿਲਾਂ ਵੀ ਕੀਤਾ ਸੀ ਤੇ ਉਹ ਪਾਣੀ ਨਾਲ ਨਾ ਐਕਚੁਅਲ 'ਚ ਖਿੱਲਰ ਗਿਆ ਸੀ।
ਪਾਣੀ ਨਾਲ ਗਿੱਲਾ ਹੋ ਗਿਆ।
ਇਹ ਆ ਜੀ ਸਾਡੀ ਰੈਸਪੀ। ਮੈਨੂੰ ਨਾਮ ਨਹੀਂ ਵੈਸੇ ਪਤਾ ਇਹਦਾ।
ਮੈਨੂੰ ਨਹੀਂ ਪਤਾ। ਬਣਾ ਲਏ ਬ੍ਰੈਡ ਵਿੱਚ ਪਾ ਕੇ ਵੇਸਣ ਆਲੂ।
ਮੈਨੂੰ ਵੇਖ ਲਓ ਕਿੰਨੇ ਸੋਹਣੇ ਲੱਗਣ ਦੇ ਨਾ। ਇਹ ਆਪਾਂ ਸਿੰਪਲ ਰੈੱਡ ਕਲਰ
ਨਹੀਂ।
ਉਹਨਾਂ ਮਜ਼ਾ ਆਉਣਾ ਸੀ। ਗਾਇਸ, ਵੇਖ ਸਕਦੇ ਜੋ। ਏਦਾਂ ਪੀਸ ਕੱਟ ਕਰਨੇ ਮੰਮੀ?
ਹਾਂ, ਪੀਸ ਕੱਟ ਕਰਕੇ ਫਿਰ ਇਹਨਾਂ ਵਿੱਚ ਆਲੂ ਪਾ ਦੇਣੇ ਆ।
ਇਹ ਜਿਹੜੇ ਕੱਲ ਦਾ ਬੈਟਰ,
ਆਲੂ ਪਾ ਕੇ ਤੇ ਇਹ ਬੈਟਰ ਮੈਂ ਰੱਖਿਆ ਸੀ ਤੇ ਮੈਂ ਪਾਵਾਂਗੇ ਇਹਦੇ ਵਿੱਚ ਬ੍ਰੈਡਾਂ 'ਚ। ਇੰਜ ਕਰਕੇ ਨਾ ਪਾ ਕੇ ਤੇ ਇਹਨੂੰ ਇੰਜ ਗੋਲ ਕਰ ਦੇਣਾ, ਇੰਜ ਬਣਾ ਦੇਣਾ ਗੋਲ ਇੰਜ।
ਫਿਰ ਇਹਨੂੰ ਵੇਸਣ ਲਾ ਦੇਣਾ।
ਤੇ ਗਾਇਸ ਹੋਰ ਆਪਾਂ ਦੇ ਪਏ ਆ ਜੀ, ਇੱਕ ਹੋਰ ਪਾਤਾ।
ਰਾਤ ਤੋਂ ਬਾਅਦ ਨਹੀਂ ਪਾਈ।
ਮੰਮੀ, ਉਹ ਹੋ ਗਈ ਹੋਣੀ, ਉਹ ਕੱਢ ਲਾ।
ਆ ਲਾ ਧੋ ਲਾ ਪਹਿਲਾਂ।
ਗਾਇਸ, ਹੋਰ ਪਾਤੇ, ਮੰਮੀ ਕੱਢਣ ਲੱਗੀ ਆ, ਬਿਜ਼ੀ ਸੀ ਮੰਮੀ ਤੇ ਮੰਮੀ ਨੂੰ
ਉਹ ਉਧਰ ਟਿਸ਼ੂ ਲਿਆ ਫੜ ਕੇ ਮਾਰ। ਉਹ ਵੀ ਹੁੰਦੇ।
ਵੇ। ਗਾਇਸ, ਹੁਣ ਮੰਮੀ ਨੇ ਕੱਢ ਲਏ ਕਿਉਂਕਿ ਇਹ ਡੀਪ ਫਰਾਈ ਹੋ ਗਏ ਵਾ। ਇਹ ਨਹੀਂ ਹੋਇਆ ਮੰਮਾ ਚੱਜ ਨਾਲ, ਆ ਹੋ ਗਏ ਆ। ਤੇ ਇਹ ਮੰਮੀ ਨੇ ਹੁਣ ਡੀਪ ਫਰਾਈ ਵਾਲੇ ਕੱਢ ਲਏ ਆ।
ਇਹ ਗਾ ਸੀ ਬ੍ਰੈਡ ਦੇ ਬਣਾਏ ਜਿਵੇਂ ਵਿੱਚ ਆਲੂ ਪਾ ਕੇ ਭਰ ਕੇ, ਪਰ ਮੈਨੂੰ ਪਤਾ ਨਹੀਂ ਜੀ, ਪਰ ਕੀ ਇਹਨੂੰ ਰੈਸਪੀ ਨਾਮ ਦਵਾਂ ਮੈਂ।
ਹਾਂ, ਇਹ ਆਖਿਓ ਨਾ ਵੀ ਆਲੂਆਂ ਦੇ। ਇਹਨੂੰ ਨਾਮ ਕੀ ਦੇਣਾ ਆ? ਕੀ ਉਦਾਂ ਬੈਟਰ ਹੈ?
ਹਾਂ, ਉਧਰ ਹੀ।
ਤੈਨੂੰ ਉਹ ਕਰਕੇ ਭਰ ਦਿੰਦੇ, ਉਹ ਕਰ ਦੇ ਜਾਂ ਟਿਸ਼ੂ ਤੇ ਰੱਖ ਲੈ, ਕਿਉਂਕਿ ਉਹ ਤੇਲ ਨੱਚੜ ਜੂਗਾ ਉਹਨੂੰ। ਵੇਖ ਸਕਦੇ ਕਿੰਨੇ ਕ੍ਰਿਸਪੀ ਜਿਹੇ ਲੱਗਣ ਦੇ ਨਾ। ਹੁਣ ਜਦੋਂ ਆਪਾਂ ਖਾਵਾਂਗੇ ਨਾ, ਫਿਰ ਤੁਹਾਨੂੰ ਬੈਕ ਚ ਵਲੌਗ ਮਿਲਦੇ। ਤੇ ਹੋ ਗਏ ਸਾਡੇ ਰੈਡੀ।
ਆਲੂ ਬਾਲ ਦੇ ਮੰਮੀ ਨੇ ਪੂਰੀ ਲੱਗੀ, ਮੰਮੀ ਕੱਟ ਕੇ ਪਾਵਾ ਪਰਖਣ ਭੁੰਨਣ ਲੱਗੀ।
ਤੇ ਹੁਣ ਵੇਖ ਸਕਦੇ ਜੀ ਕਿੰਨੇ ਸੋਹਣੇ ਲੱਗਣ ਦੇ, ਕ੍ਰਿਸਪੀ ਕਰੰਚੀ ਫਰਾਈਜ਼ ਕਹੀਦਾ ਜਿਹਨੂੰ। ਹੁਣ ਆਪਾਂ ਲੱਗੇ ਖਾਣ ਤੇ ਆਪਾਂ ਪਹਿਲਾਂ ਟੇਸਟ ਕਿਹਨੂੰ ਕਰਾਉਣਾ ਵਾ? ਆਪਣੇ ਪਾਪਾ ਨੂੰ। ਹੈਲੋ ਪਾਪਾ ਜੀ, ਇਹ ਲੋ, ਟੇਸਟ ਕਰ ਲਓ ਆਪ। ਤੇ ਗਾਇਸ, ਹੁਣ ਪਾਪਾ ਖਾ ਕੇ ਦੱਸਣਗੇ ਵੀ ਕਿੱਦਾਂ ਦਾ ਵਾ।
ਅੱਜ ਪਰ ਮੈਂ ਕੀ ਰੈਸਪੀ ਤੇ ਆਲੂ ਪੂਰੀ ਬਣਾਉਣੀ।
ਵਾਹ ਵਾਹ, ਕਿਆ ਟੇਸਟ ਹੈ! ਬਹੁਤ ਅੱਛੀ ਹੈ, ਬਹੁਤ ਵਧੀਆ ਬਣੀ।
ਪਾਪਾ ਕਹਿੰਦੇ ਬੜਾ ਹੀ ਸੋਹਣਾ ਟੇਸਟ।
ਨਮਕ ਬਹੁਤ ਵਧੀਆ, ਵਧੀਆ ਟੇਸਟੀ ਹੈ।
ਤੇ ਗਾਇਸ, ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ।